ਸਤਿ ਸ਼੍ਰੀ ਅਕਾਲ, ਹੈਪੀ ਲੋਹੜੀ। ਦੀਦੀ, ਤੁਸੀਂ ਸਾਗ ਘਟਾਉਣਾ ਸੀ ਤੇ ਮੈਨੂੰ ਦੱਸ ਦਿੰਦੇ।
ਬਸ ਮੈਨੂੰ ਪਤਾ ਸੀ ਤੂੰ ਆ ਹੀ ਜਾਣਾ ਵਾ, ਅਲਣ ਪਾਤਾ ਮੈਂ।
ਲਿਆਓ। ਹੋ ਗਿਆ?
ਹਾਂ, ਬਸ ਘੋਟਣਾ ਹੀ ਆ।
ਬਸ ਹੋ ਹੀ ਚੱਲਿਆ, ਥੱਲੇ ਲਾ ਕੇ ਘੋਟਦੇ ਆ ਨਾ।
ਲਾ ਹੀ ਲਵਾਂ ਥੱਲੇ।
ਸਵੇਰ ਦਾ ਧਰਿਆ ਵਾ, ਕੋਲ ਤੇ ਜਾਣਾ ਹੀ।
ਹਾਂ, ਚੰਗਾ ਹੋਇਆ ਟਾਈਮ ਨਾਲ ਧਰਤਾ ਹੁਣ ਆਪਾਂ।
ਦੀਦੀ, ਮੈਂ ਸੋਚਣ ਡਈ ਆ ਵੀ ਵੇਖੋ, ਅੱਜ ਲੋਹੜੀ ਸੀ ਤੇ ਆਪਾਂ ਸਾਗ ਧਰ ਲਿਆ, ਠੀਕ ਆ।
ਹੂੰ
ਮਤਲਬ ਕਿ ਸਾਨੂੰ ਤੇ ਪਤਾ ਵਾ ਕਿ ਦਿਨ ਦਿਹਾੜ ਤੇ ਸਾਗ ਰਿੰਨਣਾ ਵਾ, ਆਹ ਦਿਨ ਰਿੰਨਣਾ ਵਾ, ਆਹ ਦਿਨ ਖਾਣਾ ਵਾ। ਪਰ ਆ ਜਿਹੜੀ ਨਵੀਂ ਜਨਰੇਸ਼ਨ ਆਉਣ ਡਈ ਆ, ਜਿੱਦਾਂ ਸਾਡੀਆਂ ਕੁੜੀਆਂ ਹੀ ਲਾ ਲਓ ਤੁਸੀਂ, ਇਹਨਾਂ ਨੂੰ ਕੱਲ ਨੂੰ ਕੀ ਪਤਾ ਵਾ ਕਿਹੜੇ ਦਿਨ ਸਾਗ ਬਣਾਉਣਾ ਤੇ ਕਿਹੜੇ ਦਿਨ ਖਾਣਾ ਵਾ।
ਆਹੋ, ਇਹਨਾਂ ਨੂੰ ਤਾਂ ਪਤਾ ਹੀ ਨਹੀਂ।
ਮੇਰਾ ਮਤਲਬ ਤੁਸੀਂ ਸਮਝਣ ਡੇ ਜੇ? ਹੁਣ ਆਪਾਂ ਚੁੱਲ੍ਹੇ ਤੇ ਸਾਗ ਬਣਾਇਆ, ਠੀਕ ਆ।
ਹੂੰ ਹੂੰ
ਜਿਹੜੀਆਂ ਹੁੰਦੀਆਂ ਕੁੜੀਆਂ ਉਹ ਤੇ ਚੁੱਲ੍ਹਾ ਬਾਲਦੀਆਂ ਹੀ ਨਹੀਂ,
ਉਹਨਾਂ ਨੂੰ ਬਾਲਣਾ ਆਉਣਾ ਹੀ ਨਹੀਂ ਆ ਤੇ ਬਾਲਣਾ ਕਿੱਦਾਂ ਵਾ।
ਬਾਲਣਾ ਆਉਣਾ ਨਹੀਂ, ਉਹਨਾਂ ਨੇ ਗੈਸ ਤੇ ਸਾਰਾ ਕੰਮ ਕੱਲ ਨੂੰ ਕਰਿਆ ਕਰਨਾ ਵਾ। ਤੇ ਚਲੋ ਸਾਨੂੰ ਵੀ ਵੱਧ ਤੋਂ ਵੱਧ ਕੰਮ ਜਿਹੜਾ ਚੁੱਲ੍ਹੇ ਤੇ ਕਰਨਾ ਚਾਹੀਦਾ ਵਾ, ਤਾਂ ਕਿ ਸਾਡੇ ਬੱਚਿਆਂ ਨੂੰ ਇੰਨਾ ਪਤਾ ਲੱਗੇ ਕਿ ਹਾਂ ਇਹ ਵੀ ਚੀਜ਼ ਹੈਗੀ ਆ, ਜਿੱਦਾਂ ਸਾਗ ਰਿੰਨਣਾ ਵਾ ਜਾਂ ਕੋਈ ਖੀਰ ਬਣਾਉਣੀ ਆ, ਇਹਦੇ ਤੇ ਵੀ ਬਣ ਸਕਦੀ ਆ। ਹੁਣ ਦਿਨ ਦਿਹਾੜ ਆ, ਅੱਜ ਦੇ ਦਿਨ ਸਾਗ ਰਿੰਨਦੇ ਆ ਤੇ ਕੱਲ ਦੇ ਦਿਨ ਖਾਂਦੇ ਆ।
ਹੂੰ
ਸਿਆਣਿਆਂ ਦੀ ਕਹਾਵਤ ਆ।
ਆ ਤੇ ਜੇ ਅਸੀਂ ਆ ਗੱਲ ਕਰਾਂਗੇ ਨਾ ਤੇ ਸਾਡੇ ਬੱਚਿਆਂ ਨੂੰ ਕਿੱਥੋਂ ਪਤਾ ਲੱਗਣਾ।
ਸਾਡੇ ਬੱਚਿਆਂ ਨੂੰ ਕਿੱਥੋਂ ਪਤਾ ਲੱਗਣੀ ਆ? ਜੇ ਹੁਣ ਅੱਜ ਆਪਾਂ ਸਾਗ ਬਣਾਉਣ ਡੇ, ਸਾਡੇ ਬੱਚਿਆਂ ਨੇ ਸੌ ਵਾਰੀ ਪੁੱਛਣਾ ਵਾ, ਭਾਈ ਇਹ ਚੁੱਲ੍ਹੇ ਤੇ ਸਾਗ ਬਣਾਉਣ ਡੇ ਜੇ, ਇਹ ਮੰਮਾ ਅੱਜ ਬਣਾਉਣ ਡੇ ਜੇ, ਕੱਲ ਖਾਣਾ ਵਾ।
ਹੂੰ
ਸਾਨੂੰ ਮਤਲਬ ਕਿ ਬੜਾ ਜ਼ਰੂਰੀ ਹੈ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਸਿਖਾਉਣੀ, ਤਾਂ ਕਿ ਉਹ ਕੱਲ ਨੂੰ ਇਹ ਚੀਜ਼ ਕਰ ਸਕਣ। ਤੇ ਜੇ ਆਪਾਂ ਆਪ ਹੀ ਅਸੀਂ ਗੈਸ ਤੇ ਹੀ ਅਸੀਂ ਉੱਥੇ ਵਿਸਲਾ ਮਰਵਾਈ ਗਏ, ਉੱਥੇ ਸਾਗ ਬਣਾਈ ਗਏ, ਤੇ ਸਾਡੇ ਬੱਚਿਆਂ ਨੂੰ ਕੁਛ ਪਤਾ ਨਹੀਂ ਲੱਗਣਾ, ਉਹਨਾਂ ਨੇ ਵੀ ਕੱਲ ਨੂੰ ਇਦਾਂ ਹੀ ਕਰਨਾ ਵਾ।
ਤੇ ਉਹੀ ਤੇ ਅੱਜ ਕੱਲ ਦੇ ਬੱਚਿਆਂ ਨੂੰ ਕਿੱਥੇ ਆਉਂਦਾ। ਹੁਣ ਤੂੰ ਜੇ ਕਵੇਂ ਸਾਡੀਆਂ ਕੁੜੀਆਂ ਸਾਗ ਬਣਾਉਣਾ ਬਣਾ ਲੈਣਗੀਆਂ? ਉਹਨਾਂ ਨੂੰ ਪਤਾ ਹੀ ਨਹੀਂ ਸਾਗ ਬਣਨਾ ਕਿੱਦਾਂ ਵਾ।
ਉਹੀ ਨਾ, ਚਲੋ ਸਾਡੀਆਂ ਤੇ ਪੁੱਛਦੀਆਂ ਕਿਉਂਕਿ ਆਪਾਂ ਬਣਾਉਂਦੇ ਰਹਿੰਦੇ ਹਾਂ।
ਹੂੰ
ਹੁਣ ਜਿਹੜੇ ਬਿਲਕੁਲ ਬਣਾਉਂਦੇ ਹੀ ਨਹੀਂ ਇਹ ਚੀਜ਼, ਤੇ ਉਹਨਾਂ ਦੇ ਬੱਚਿਆਂ ਨੂੰ ਕਿੱਥੋਂ ਪਤਾ ਲੱਗਣਾ ਵਾ? ਸਾਡੀਆਂ ਤੇ ਫੇਰ ਪੁੱਛਦੀਆਂ ਵਾ, ਲਾਗੇ ਬਹਿੰਦੀਆਂ ਵਾ, ਉਹਨਾਂ ਨੂੰ ਪਤਾ ਲੱਗਦਾ ਵਾ ਕਿ ਹਾਂ ਆਹ ਚੀਜ਼ ਜਿਹੜੀ ਇਹਨਾਂ ਨੇ ਚੁੱਲ੍ਹੇ ਤੇ ਬਣਾਈ ਆ ਜਾਂ ਚੁੱਲ੍ਹੇ ਤੇ ਕਿੱਦਾਂ ਬਣਾਉਣੀ ਆ। ਥੋੜ੍ਹਾ ਬਹੁਤਾ ਸਾਡੀ ਕੁੜੀਆਂ ਨੂੰ ਫਿਰ ਵੀ ਪਤਾ ਵਾ। ਪਰ ਜਿਨ੍ਹਾਂ ਦੇ ਮਾਂ ਪਿਓ ਇੱਦਾਂ ਕਰਦੇ ਹੀ ਨਹੀਂ, ਜਿੱਦਾਂ ਹੁਣ ਕਈ ਜਿੱਦਾਂ ਹੁਣ ਗੈਸ ਹੀ ਬਾਲਦੇ ਆ, ਦੂਜੀ ਆਹ ਚੁੱਲ੍ਹਾ ਬਾਲਦੇ ਹੀ ਨਹੀਂ ਕਈ ਲੋਕ,
ਕਈ ਬੱਚਿਆਂ ਨੂੰ ਪਤਾ ਹੀ ਨਹੀਂ। ਹਾਂ Shammi, ਇਹ ਤੇ ਗੱਲ ਠੀਕ ਆ ਤੇਰੀ।
ਤੇ ਉਹ ਨਿਊ ਜਨਰੇਸ਼ਨ ਦੇ ਸਾਹਮਣੇ ਇਹ ਚੀਜ਼ ਜਿਹੜੀ ਉਹ ਖਤਮ ਹੀ ਹੁੰਦੀ ਜਾਣ ਡਈ ਆ। ਪਰ ਆਪਾਂ ਇੱਕ ਇਹ ਕਿ ਪੰਜਾਬੀ ਜਿੱਦਾਂ ਸੱਭਿਆਚਾਰ ਨਾਲ ਇਹ ਰਿਲੇਟਡ ਹੈਗੀ ਆ ਇਹ ਚੀਜ਼, ਇਹਨੂੰ ਆਪਾਂ ਪੂਰੀ ਕਾਇਮ ਰੱਖਣਾ ਵਾ ਤੇ ਖਤਮ ਨਹੀਂ ਕਰਨਾ। ਜਿਹੜੀਆਂ ਇਹ ਮਤਲਬ ਕਿ ਸਿਆਣਿਆਂ ਦੀਆਂ ਕਹਾਵਤਾਂ ਵਾ, ਉਹਨਾਂ ਨੂੰ ਕਾਇਮ ਰੱਖਣਾ ਵਾ, ਠੀਕ ਹੈ ਨਾ। ਤੇ ਉਹ ਚੀਜ਼ ਚਲੋ ਆਪਾਂ ਬੋਲਣੀ ਨਹੀਂ ਆ, ਕਿਉਂਕਿ ਕੱਲ੍ਹ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸੁੱਖਾਂ ਦੀ ਸਾਰਿਆਂ ਵਾਸਤੇ ਸੰਗਰਾਂਦ ਚੜ੍ਹੇ, ਅੱਜ ਲੋਹੜੀ ਆ, ਤੇ ਉਹ ਬਾਬਾ ਜੀ ਦੇ ਮੂੰਹੋਂ ਹੀ ਸੁਣਦੇ ਆ ਤੇ ਕਹਿੰਦੇ ਕਿ ਅੱਜ ਦੇ ਦਿਨ ਇਹ ਚੀਜ਼ਾਂ ਬਣਾਈ ਦੀਆਂ ਤੇ ਕੱਲ੍ਹ ਦੇ ਦਿਨ ਖਾਈ ਦੀਆਂ ਨੇ, ਠੀਕ ਆ। ਲਿਆਓ ਹੁਣ ਮੈਂ ਤਾਂ ਘਟਾਵਾਂ ਤੁਹਾਡੇ ਨਾਲ ਸਾਗ।
ਆਪਾਂ ਪੌਣਾ ਤੇ ਲਿਆਏ ਨੀ ਆ।
ਮੈਂ ਉੱਦਾਂ ਹੀ ਫੜ ਲੈਣਾ, ਹੱਥ ਮੇਰੇ ਬਥੇਰੇ ਪੱਕੇ।
ਸਾਡਾ ਸਾਗ ਤੇ ਬਣ ਗਿਆ ਜੇ, ਬਹੁਤ ਸਵਾਦ ਬਣਿਆ ਚੁੱਲ੍ਹੇ ਤੇ, ਆਪਾਂ ਸਵੇਰ ਦਾ ਧਰਿਆ ਜੇ, ਵੇਖ ਲਓ।
ਦਸ ਵਜੇ ਧਰਤਾ ਸੀ ਨਾ ਸ਼ੰਮੀ ਆਪਾਂ।
ਹਾਂ, ਕਿੰਨੇ ਕਿੰਨੇ ਚੁੱਲ੍ਹੇ ਤੇ ਸਾਗ ਬਣਾਇਆ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ। ਕਿੰਨੇ ਕਿੰਨੇ ਬਣਾਇਆ ਅੱਜ ਲੋਹੜੀ ਵਾਲੇ ਦਿਨ ਚੁੱਲ੍ਹੇ ਤੇ ਸਾਗ?
ਚਲੋ ਘੋਟੋ।
ਸਾਡੇ ਨਾਲ ਦੇ ਕੌਣ ਕੌਣ ਨੇ? ਚੱਲ ਦੀਦੀ ਘੁੱਟ ਗਿਆ, ਮਲਾਈ ਹੋ ਗਿਆ ਵਾ।
ਮਲਾਈ ਨਹੀਂ ਹੋਇਆ ਅਜੇ, ਹੋਰ ਘੋਟਣਾ ਪੈਣਾ ਵਾ।
ਇੱਥੇ ਤਾਂ ਪਤਾ ਲੱਗਣਾ ਕਿਹਦੇ 'ਚ ਕਿੰਨਾ ਜ਼ੋਰ ਆ। ਪਿੱਛੇ ਵੇਖੋ ਸਾਗ ਏਦਾਂ ਘੋਟਣੇ ਨਾ ਘੋਟਦੇ ਸੀ, ਤੇ ਅੱਜ ਕੱਲ ਮਿਕਸੀਆਂ 'ਚ ਪਾ ਕੇ ਤੇ ਮਸ਼ੀਨ ਤੇ ਰੱਖ ਦਿੰਦੇ ਆ ਤੇ ਸਾਗ ਘੁੱਟ ਗਿਆ।
ਮਾਸਾ ਨਹੀਂ ਚੰਗਾ ਲੱਗਦਾ ਵੈਸੇ ਉਹ ਸਾਗ।
ਉਹ ਚੀਜ਼ ਬਿਲਕੁਲ ਨਹੀਂ ਸਹੀ ਲੱਗਦੀ।
ਉਹਦੀ ਨਾ ਮਤਲਬ ਕਿ ਚਟਨੀ ਬਣ ਜਾਂਦੀ ਆ ਬਿਲਕੁਲ।
ਹੂੰ, ਉਹ ਮਾਸਾ ਨਹੀਂ ਸਵਾਦ ਲੱਗਦਾ। ਜਿੰਨੀ ਦੇਰ ਘੋਟਣੇ ਨਾ ਨਾ ਘੋਟੋ, ਐਵੇਂ ਸਾਗ ਬਣਾਓ ਚੁੱਲ੍ਹੇ ਤੇ ਘੋਟੋ, ਫਿਰ ਸਵਾਦ ਲੱਗਦਾ। ਤੜਕਾ ਲਾਇਆ ਹੋਵੇ, ਲਸਣ ਅਦਰਕ ਟਮਾਟਰ ਪਾ ਕੇ। ਮੈਨੂੰ ਦੱਸਿਓ ਕਿੰਨੇ ਕਿੰਨੇ ਚੁੱਲ੍ਹੇ ਤੇ ਸਾਗ ਬਣਾਇਆ ਲੋਹੜੀ ਵਾਲੇ ਦਿਨ।
ਚਲੋ ਘੋਟੋ।
ਕਿੰਨੀ ਕਸਰਤ ਹੁੰਦੀ ਨਾ ਏਦਾਂ ਬਾਹਾਂ ਦੀ।
ਪਹਿਲੇ ਪਹਿਲੇ ਤੁਹਾਨੂੰ ਤੈਨੂੰ ਪਤਾ ਜਨਾਨੀਆਂ ਦਸ ਦਸ ਮਿੰਟ ਤੱਕ ਐ ਘੋਟਣਾ ਚਲਾਉਂਦੀਆਂ ਰਹਿੰਦੀਆਂ ਹੁੰਦੀਆਂ ਸੀ। ਸਾਡੇ ਵਰਗਿਆਂ ਕੋਲ ਚੱਲਦਾ ਹੀ ਨਹੀਂ, ਅਸੀਂ ਫੁੱਲ ਜਾਂਦੇ ਝੱਟ ਹੀ।
ਬਸ ਬਾਈ, ਹੋਰ ਨਹੀਂ ਚੱਲਦਾ, ਰੱਖ ਦੋ ਗੜਕਾ ਲੱਗ ਜੇ। ਮੈਂ ਸੱਚ ਪੁੱਛਣਾ ਸੀ ਕਿ ਖਾਣ ਪੀਣ ਜਾਣਾ ਫਿਰ ਅੱਜ ਲੋਹੜੀ ਆ ਕਿਤੇ?
ਹਾਂ ਤਿਆਰ, ਉਹ ਕਹਿਣ ਤੇ ਡਏ ਸੀ ਕਿ ਤਿਆਰ ਹੋ ਜਾਓ ਚੱਲੀਏ, ਨਾਲੇ ਗੁਰਦੁਆਰਾ ਸਾਹਿਬ ਵੀ ਤੇ ਜਾਣਾ ਨਾ ਆਪਾਂ।
ਕਿੱਟੀ ਦੀਦੀ ਨੂੰ ਵੀ ਲੈ ਜਾਈਏ ਨਾਲ, ਸਾਰੀਆਂ ਜਣੀਆਂ ਆਪਾਂ ਹੋ ਕੇ ਆਉਨੇ ਆ।
ਲੈ ਜਾਂਦੇ ਆ।
ਓਹੋ, ਪਰ ਕਿੱਟੀ ਦੀਦੀ ਦੇ ਘਰੇ ਤੇ ਲੋਹੜੀ ਲੈ ਕੇ ਆਏ ਨੇ ਉਹਦੇ ਭਰਾ ਭਾਬੀ ਤੇ ਮੰਮੀ ਡੈਡੀ।
ਕੌਣ?
ਅੱਜ ਲੋਹੜੀ ਨਹੀਂ ਆ?
ਅੱਛਾ ਅੱਛਾ ਹਾਂ, ਅੱਜ ਦੇ ਦਿਨ ਤੈਨੂੰ ਪਤਾ ਹੀ ਆ ਸਾਰੇ ਲੈ ਕੇ ਆਉਂਦੇ ਆ।
ਮੇਰੇ ਤੇ ਵਧੀਆ ਵਾ, ਕੱਲ ਹੀ ਲੋਹੜੀ ਦੇ ਗਏ ਆ ਤੇ ਉਹਨਾਂ ਦੇ ਅੱਜ ਲੈ ਕੇ ਆਏ ਨੇ। ਮੇਰੇ ਹਿਸਾਬ ਨਾਲ ਉਹ ਫ੍ਰੀ ਨਹੀਂ ਹੋਣੇ ਦੀਦੀ, ਫਿਰ ਆਪਾਂ ਹੀ ਹੋਈਏ,
ਹਾਂ ਕੋਈ ਨੀ ਸ਼ੰਮੀ, ਆਪਾਂ ਹੀ ਹੋ ਆਉਂਦੇ ਆ।
ਆਪਾਂ ਚੱਲ ਜਾਂਦੇ ਫਿਰ, ਕਿਉਂਕਿ ਅਗਲੇ ਦਾ ਭੈਣ ਭਰਾ ਆ ਤੇ ਅਗਲੇ ਨੇ ਲਾਗੇ ਵੀ ਬਹਿਣਾ, ਟਾਈਮ ਤੇ ਲੱਗਣਾ ਹੀ ਆ। ਸਾਗ ਲੈ ਜਾਂ ਦੀਦੀ ਥੱਲੇ ਚੁੱਕ ਕੇ। ਦੀਦੀ ਕੀ ਸੋਚਣ ਲੱਗ ਪਏ ਜੇ?
ਹਾਂ ਸ਼ੰਮੀ। ਨਹੀਂ ਨਹੀਂ ਸ਼ੰਮੀ, ਕੁਛ ਨਹੀਂ, ਮੈਂ ਇਹ ਸੋਚਣ ਡਈ ਸੀ ਕਿ ਸਾਰਿਆਂ ਦੇ ਮਾਂ ਪਿਓ ਲਾਗੇ ਲਾਗੇ ਨੇ, ਚਲੋ ਇੱਕ ਦੂਜੇ ਨੂੰ ਲੋਹੜੀ ਦਿੰਦੇ ਆ, ਆਉਂਦੇ ਜਾਂ ਕਿੱਦਾਂ। ਮੇਰੇ ਕਿੰਨੀ ਦੂਰ ਆ ਨਾ, ਤੇ ਉਹ ਆ ਹੀ ਨਹੀਂ ਪਾਉਂਦੇ ਇੰਨੀ, ਤੇ ਮੇਰੀ ਲੋਹੜੀ ਤੇ ਕੋਈ ਵੀ ਨਹੀਂ ਲੈ ਕੇ ਆਉਂਦਾ।
ਕੋਈ ਗੱਲ ਨਹੀਂ ਦੀਦੀ, ਕਿੰਨੀ ਕੁ ਦੂਰ ਨੇ ਯੂਪੀ ਨੇ ਤੁਹਾਡੇ ਪੇਕੇ, ਇੰਨੀ ਦੂਰ ਵੀ ਨਹੀਂ ਆ।
ਹੂੰ।
ਜੇ ਤੁਸੀਂ ਸਮਝੋ ਨਾ ਤੇ ਉਹ ਤੁਹਾਡੇ ਕੋਲ ਹੀ ਨੇ ਹਮੇਸ਼ਾ। ਤੁਸੀਂ ਏਦਾਂ ਕਿਉਂ ਸੋਚਦੇ ਹੋ ਕਿ ਉਹ ਮੇਰੇ ਤੋਂ ਬਹੁਤ ਦੂਰ ਨੇ?
ਨਹੀਂ, ਮੈਂ ਉੱਦਾਂ ਹੀ ਬਸ ਸੋਚਣ ਡਿਆ ਪਈ ਇੱਕਦਮ ਕਿ ਸਾਰੇ ਹੁਣ ਤੈਨੂੰ ਪਤਾ ਕੱਲ ਵੀ ਸਾਰੇ ਆਪਣੇ ਟੀਮ ਮੈਂਬਰ ਵੀ ਘਰ ਆਏ ਸੀ, ਸਾਰਿਆਂ ਦੇ ਘਰ ਸਾਰਿਆਂ ਨੂੰ ਹੀ ਕਿ ਲੋਹੜੀ ਲੈ ਕੇ ਆਉਣਾ ਵਾ, ਲੋਹੜੀ ਲੈ ਕੇ ਆਉਣਾ ਹਨਾ। ਤੇ ਸਾਨੂੰ ਮੈਨੂੰ ਵੀ ਮਨ ਚ ਆ ਜਾਂਦੀ ਆ ਫਿਰ ਕੀ ਲੈ ਮੇਰੇ ਪੇਕੇ ਤੇ ਮੈਨੂੰ ਲੈ ਕੇ ਆਉਂਦੇ ਹੀ ਨਹੀਂ ਲੋਹੜੀ ਲੈ ਕੇ।
ਦੀਦੀ, ਚਲੋ ਛੱਡੋ, ਸਾਗ ਲੈ ਕੇ ਥੱਲੇ ਚਲੀਏ।
ਚਲੋ।
ਚਲੋ। ਵਿਮਲ ਦੀਦੀ,
ਹਾਂ ਸ਼ਮੀ।
ਇੱਕ ਮਿੰਟ ਗੱਲ ਸੁਣਿਓ।
ਹਾਂ।
ਸ਼ੁਕਰ ਹੈ ਕਿਤੇ ਤੁਸੀਂ ਵੀ ਥੋੜੇ ਸਹੀ ਹੋਏ। ਮੇਰੀ ਗੱਲ ਸੁਣੋ, ਐਦਾਂ ਮੂਡ ਨਾ ਖਰਾਬ ਕਰਿਆ ਕਰੋ ਹਰ ਵਾਰੀ। ਵੇਖੋ, ਜੇ ਉਹ ਦੂਰ ਰਹਿੰਦੇ ਆ ਨਾ, ਤੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ। ਮੈਂ ਵੈਸੇ ਵੀ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਰੱਖਿਆ ਸੀ, ਵੈਸੇ ਵੀ ਮੈਂ ਤੁਹਾਨੂੰ ਦੇਣਾ ਸੀ, ਤੇ ਮੈਨੂੰ ਪਤਾ ਸੀ ਮੈਨੂੰ ਪਤਾ ਸੀ ਕਿ ਤੁਸੀਂ ਪਿਛਲੀ ਵਾਰ ਵੀ ਬੜੇ ਉਦਾਸ ਹੋ ਗਏ ਸੀ ਇਹ ਚੀਜ਼ ਚੇਤਾ ਕਰਕੇ ਕਿ ਮੇਰੇ ਪੇਕੇ ਲੋਹੜੀ ਲੈ ਕੇ ਨਹੀਂ ਆਉਂਦੇ, ਕਿਉਂਕਿ ਉਹ ਵਿਚਾਰੇ ਦੂਰ ਬੜੇ ਆ, ਉਹਨਾਂ ਦੀ ਵੀ ਮਜਬੂਰੀ ਆ।
ਸਰਪ੍ਰਾਈਜ਼? ਨਹੀਂ ਸ਼ਮੀ, ਗੱਲ ਇਹ ਨਹੀਂ ਹੁੰਦੀ ਕਿ ਕੋਈ ਲੈ ਕੇ ਹੀ ਕੁਛ ਨਾ ਕੁਛ ਆਵੇ, ਫਿਰ ਵੀ ਹੁੰਦਾ ਕਿ ਕੋਈ ਨਾ ਕੋਈ ਜੀ ਕੁਛ ਆਵੇ, ਆਪਣੇ ਬੱਚਿਆਂ ਨੂੰ ਮਿਲੇ।
ਗੱਲ ਤੇ ਉਹੀ ਆ ਕਿ ਦਿਨ ਦਿਹਾੜ ਤੇ ਸਾਨੂੰ ਭਾਵੇਂ ਦੋ ਸੌ ਰੁਪਈਆ ਮਿਲ ਜੇ ਜਾਂ ਸੂਟ ਮਿਲ ਜੇ ਜਾਂ ਕੋਈ ਚੀਜ਼ ਲੈ ਕੇ ਆਵੇ।
ਹਾਂ। ਇੱਕ ਰੀਝ ਹੋ ਜਾਂਦੀ ਆ, ਬਾਕੀ ਕੋਈ ਚੀਜ਼ ਤੇ ਨਹੀਂ ਬੈਠਾ ਕਿ ਕੋਈ ਸੂਟ ਲਿਆਵੇ, ਕੋਈ ਹੋਰ ਚੀਜ਼ਾਂ ਲਿਆਉਣ, ਗਿਫਟ ਲਿਆਉਣ, ਇਹ ਗੱਲਾਂ ਨਹੀਂ ਹੁੰਦੀਆਂ ਕਿ ਇੱਕ ਆਣ ਕੇ ਮਾਨ ਨਾਲ ਪਿਆਰ ਨਾਲ ਆਣ ਕੇ ਸਿਰ ਤੇ ਹੱਥ ਹੀ ਰੱਖ ਦੇਣ ਮਾਂ ਪਿਓ ਤੇ ਬੜੀ ਖੁਸ਼ੀ ਹੁੰਦੀ ਆ ਕਿ ਦਿਨ ਤਿਉਹਾਰ ਤੇ ਕੋਈ ਆਇਆ ਸਾਡੇ ਕੋਲ।
ਹਾਂ, ਇੱਕ ਰੀਝ ਹੁੰਦੀ ਆ। ਚੱਲ ਕੋਈ ਗੱਲ ਨਹੀਂ ਦੀਦੀ, ਮੈਂ ਤੇਰੇ ਮਾਂ ਪਿਓ ਦੀ ਜਗ੍ਹਾ ਤੇ ਨਹੀਂ ਲੈ ਸਕਦੀ, ਨਾ ਭਰਾ ਭਰਾ ਭਰਜਾਈ ਦੀ ਲੈ ਸਕਦੀ ਆ, ਉਹ ਵੀ ਦੂਰ ਰਹਿੰਦੇ ਆ, ਪਰ ਫਿਰ ਵੀ ਤੇਰੇ ਵਾਸਤੇ ਮੈਂ ਸਰਪ੍ਰਾਈਜ਼ ਆ ਆ ਸੂਟ ਲੈ ਕੇ ਰੱਖੇ ਤੇਰੇ ਵਾਸਤੇ।
ਲੈ ਸ਼ੰਮੀ, ਆਹ ਕੀ ਕਰਨੇ ਸੀਗੇ?
ਤੂੰ ਮੇਰੇ ਵੱਲੋਂ ਲੋਹੜੀ ਲੈ ਲਾ। ਤੈਨੂੰ ਤੈਨੂੰ ਤੂੰ ਨਾ ਇਹ ਗੱਲ ਸਮਝ ਕਿ ਮੇਰੇ ਪੇਕੇ ਲੈ ਕੇ ਆਏ ਆ ਇਹ ਲੋਹੜੀ। ਆਵੇ,
ਸ਼ਦੈਣ ਨਾ ਹੋਵੇ ਤੇ ਦੱਸ, ਮੈਂ ਤੇ ਉਦਾਂ ਹੀ ਗੱਲ ਕੀਤੀ ਤੇਰੇ ਨਾਲ, ਤੇ ਇਹ ਥੋੜੀ ਕਿ ਤੂੰ ਮੈਨੂੰ ਦੱਸ।
ਠੀਕ ਹੈ, ਪਸੰਦ ਆ ਦੱਸ ਤੂੰ।
ਲੈ ਪਸੰਦ ਨੂੰ ਕੀ, ਬਹੁਤ ਸੋਹਣੇ ਆ, ਪਰ ਸ਼ੰਮੀ ਇਹ ਕੀ ਕਰਨੇ, ਕੋਈ ਗੱਲ ਨਹੀਂ।
ਤੂੰ ਸਮਝ ਵੀ ਆ ਇੱਕ ਤੇਰੇ ਮੰਮੀ ਡੈਡੀ ਨੇ ਭੇਜਿਆ ਵਾ ਤੇ ਇੱਕ ਭਰਾ ਭਰਜਾਈ ਨੇ ਭੇਜਿਆ ਵਾ, ਠੀਕ ਹੈ?
ਉਹ ਸ਼ਦੈਣ, ਕੋਈ ਨਹੀਂ, ਤੂੰ ਇੱਕ ਰੱਖ, ਇੱਕ ਹੈਗਾ ਨਾ ਮੇਰੇ ਕੋਲ, ਕੋਈ ਗੱਲ ਨਹੀਂ, ਆਹੀ ਬਹੁਤ ਆ।
ਠੀਕ ਹੈ, ਇਹ ਮੇਰੇ ਵੱਲੋਂ ਲੋਹੜੀ ਆ ਤੈਨੂੰ, ਤੇ ਅੱਗੇ ਤੋਂ ਉਦਾਸ ਨਹੀਂ ਹੋਣਾ।
Thank you. ਲੈ ਸ਼ਦੈਣੇ, ਇਹਨਾਂ ਚੀਜ਼ਾਂ ਦੀ ਥੋੜੀ ਲੋੜ ਹੁੰਦੀ ਆ, ਤੂੰ ਪਿਆਰ ਨਾਲ ਮੈਨੂੰ ਪੁੱਛਿਆ ਤੇ ਮੈਨੂੰ ਗੱਲ ਨਾਲ ਲਾ ਲਿਆ, ਇੰਨਾ ਹੀ ਬਹੁਤ ਆ। ਆਹ ਤੇ ਸਿਰਫ ਇੱਕ ਮਾਣ ਹੁੰਦਾ ਆ।
ਵੇਖੋ ਜੀ, ਇੱਕ ਛੋਟਾ ਜਿਹਾ ਸਾਡੇ ਉੱਦਮ ਕਰਨ ਨਾਲ ਜੇ ਕਿਸੇ ਨੂੰ ਖੁਸ਼ੀ ਮਿਲਦੀ ਆ। ਹੁਣ ਜਿੱਦਾਂ ਤੁਸੀਂ ਇਸ ਸਟੋਰੀ 'ਚ ਵੇਖਿਆ ਵਾ ਕਿ ਦੀਦੀ ਦੇ ਪੇਕੇ ਦੂਰ ਆ ਤੇ ਉਹ ਵਿਚਾਰੇ ਉਦਾਸ ਹੋ ਕੇ ਇਹ ਸੋਚ ਕੇ ਕਿ ਮੇਰੀ ਲੋਹੜੀ ਲੈ ਕੇ ਨਹੀਂ ਮੇਰੇ ਪੇਕੇ ਆਉਂਦੇ, ਕਿਉਂਕਿ ਉਹਨਾਂ ਦੀ ਵੀ ਇੱਕ ਮਜਬੂਰੀ ਆ, ਉਹ ਇੰਨੀ ਦੂਰ ਲੋਹੜੀ ਦੇਣ ਜਾਂ ਦਿਨ ਦਿਹਾੜ ਤੇ ਥੋੜ੍ਹੀ ਆ ਸਕਦੇ ਆ। ਤੇ ਜੇ ਆਪਾਂ ਘਰ ਪਰਿਵਾਰ 'ਚ ਹੀ ਇੱਕ ਦੂਜੇ ਦੀ ਖੁਸ਼ੀ ਦਾ ਇੰਨਾ ਖਿਆਲ ਰੱਖਾਂਗੇ ਕਿ ਇੱਕ ਛੋਟੀ ਜਿਹੀ ਚੀਜ਼ ਦੇਣ ਨਾਲ ਉਹਨਾਂ ਨੂੰ ਇੰਨੀ ਖੁਸ਼ੀ ਮਿਲ ਜੇ, ਤੇ ਚਲੋ ਮੈਂ ਉਹਨਾਂ ਦੇ ਮਾਂ ਪਿਓ ਦੀ ਜਗ੍ਹਾ ਤੇ ਨਹੀਂ ਲੈ ਸਕਦੀ, ਪਰ ਫਿਰ ਵੀ ਉਹ ਕਿੰਨੇ ਖੁਸ਼ ਹੋ ਗਏ ਕਿ ਹਾਂ ਮੇਰੇ ਵਾਸਤੇ ਇਹਨੇ ਸਰਪ੍ਰਾਈਜ਼ ਕੀਤਾ, ਮੈਨੂੰ ਲੋਹੜੀ ਦਿੱਤੀ ਆ। ਤੇ ਇਸ ਤਰ੍ਹਾਂ ਹੀ ਤੁਸੀਂ ਵੀ ਆਪਣੇ ਘਰਾਂ 'ਚ ਜਿਨ੍ਹਾਂ ਦੀਆਂ ਮਜਬੂਰੀਆਂ ਨੇ ਉਹਨਾਂ ਵਾਸਤੇ ਛੋਟਾ ਛੋਟਾ ਉਪਰਾਲਾ ਕਰੋਗੇ, ਉੱਦਮ ਕਰੋਗੇ ਤੇ ਉਹਨਾਂ ਨੂੰ ਬਹੁਤ ਸਾਰੀ ਖੁਸ਼ੀ ਮਿਲ ਸਕਦੀ ਆ।
ਤੇ ਸਾਡੇ ਜਿਹੜੇ ਬਿਲਕੁਲ ਸਾਡੇ ਜਿਹੜੇ ਪਰਿਵਾਰ ਦੇ ਰਿਸ਼ਤੇ ਆ, ਉਹ ਕਾਇਮ ਰਹਿ ਸਕਦੇ ਆ ਤੇ ਉਹਨਾਂ 'ਚ ਪਿਆਰ ਜਿਹੜਾ ਹੋਰ ਵੱਧ ਸਕਦਾ ਵਾ, ਕਿਉਂਕਿ ਤੁਹਾਨੂੰ ਪਤਾ ਬਾਹਰ ਦਾ ਕੋਈ ਕੰਮ ਨਹੀਂ ਆਉਂਦਾ, ਹਮੇਸ਼ਾ ਘਰ ਦੇ ਹੀ ਕੰਮ ਆਉਂਦੇ ਆ ਜਦੋਂ ਕੋਈ ਦੁੱਖ ਸੁੱਖ ਹੁੰਦਾ ਵਾ।
ਨਾਲੇ ਪਰਿਵਾਰ 'ਚ ਪਿਆਰ ਵੀ ਬਣਿਆ ਰਹਿੰਦਾ।
ਤੇ ਇਸ ਕਰਕੇ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖ ਕੇ ਅਸੀਂ ਆਪਣੇ ਪਰਿਵਾਰ ਨੂੰ ਖੁਸ਼ ਰੱਖ ਸਕਦੇ ਹਾਂ। ਜੇ ਸਾਡੀ ਸਟੋਰੀ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਆਪਾਂ ਲੋਹੜੀ ਤੇ ਬਣਾਈ ਆ। ਤੇ ਦੂਸਰੀ ਗੱਲ ਕਿ ਮਾਏ ਤੈਨੂੰ ਫੇਰ ਮਿਲਾਂਗੇ, ਉਹਦਾ ਜਿਹੜਾ ਪਾਰਟ ਆ ਉਹ ਸਵੇਰੇ ਆਏਗਾ। ਅੱਜ ਲੋਹੜੀ ਕਰਕੇ ਆਪਾਂ ਨਹੀਂ ਬਣਾ ਸਕੇ ਤੇ ਅੱਜ ਆਪਾਂ ਲੋਹੜੀ ਕਰਕੇ ਆ ਛੋਟੀ ਜਿਹੀ ਵੀਡੀਓ ਤਿਆਰ ਕੀਤੀ ਆ। ਉਹਦੇ ਵਿੱਚ ਆਪਾਂ ਦੋ ਮੈਸੇਜ ਦਿੱਤੇ ਆ। ਇੱਕ ਤੇ ਵੇਖੋ ਪੰਜਾਬੀ ਸੱਭਿਆਚਾਰ ਜਿਹੜਾ ਕਾਇਮ ਰਹਿਣਾ ਚਾਹੀਦਾ ਵਾ, ਚੁੱਲ੍ਹੇ ਤੇ ਸਾਗ ਬਣਾਉਣ ਵਾਲਾ, ਇਹ ਨਹੀਂ ਤੁਸੀਂ ਭੁੱਲਣਾ, ਇਹ ਮੇਰਾ ਫੇਵਰਟ ਆ।
ਆਪਣੇ ਬੱਚਿਆਂ ਨੂੰ ਵੀ ਦੱਸਣਾ।
ਅੱਗੇ ਅੱਗੇ ਆਪਣੀਆਂ ਕੁੜੀਆਂ ਨੂੰ ਵੀ ਇਹ ਚੀਜ਼ ਸਿਖਾਓ ਕਿ ਜਦੋਂ ਦਿਨ ਤਿਉਹਾਰ ਹੁੰਦਾ ਜਾਂ ਵੈਸੇ ਵੀ ਸਰਦੀਆਂ ਦੇ ਵਿੱਚ ਤੁਸੀਂ ਚੁੱਲ੍ਹੇ ਤੇ ਇਹ ਸਾਗ ਬਣਾਉਣਾ ਵਾ ਜਾਂ ਖੀਰ ਬਣਾਉਣੀ ਆ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਇਹ ਚੀਜ਼ਾਂ ਨੇ, ਇਹ ਕਾਇਮ ਰਹਿਣੀਆਂ ਚਾਹੀਦੀਆਂ।
ਹੂੰ।
ਓਕੇ ਜੀ, ਵਧੀਆ ਲੱਗੀ ਤੇ ਹਾਂ, ਸਾਰਿਆਂ ਨੂੰ ਹੈਪੀ ਲੋਹੜੀ, ਬੈਸਟ ਵਿਸ਼ਿਜ਼, ਤੇ ਆਪਣੇ ਘਰ ਪਰਿਵਾਰ 'ਚ ਖੁਸ਼ ਰਹੋ ਤੇ ਖੁਸ਼ੀ-ਖੁਸ਼ੀ ਆਪਣੇ ਲੋਹੜੀ ਜਿਹੜੀ ਸੈਲੀਬ੍ਰੇਟ ਕਰੋ।
ਹੋਰ ਸਾਰਿਆਂ ਨੂੰ ਹੈਪੀ ਲੋਹੜੀ।
ਤੇ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਤੁਹਾਨੂੰ ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਓਕੇ ਜੀ।